ਪੰਦਰਾਂ ਸਾਲ ਪਹਿਲੇ ਸ਼ੁਰੂਆਤ ਹੋਈ ਸੀ ਔਰ ਅੱਜ ਇੱਕ।
ਹਾਂਜੀ ਹਾਂਜੀ ਮੈਂ ਦੱਸਦਾ। ਦੇਖੋ, ਪੰਜਾਬ ਦੇ ਵਿੱਚ ਜੋ ਇਸ ਟਾਈਮ ਵਾਤਾਵਰਨ ਦੀ ਲੈ ਕੇ ਇੱਕ ਚਿੰਤਾ ਦਾ ਵਿਸ਼ਾ ਬਣਿਆ ਸਾਡਾ, ਕਿ ਭਾਵੇਂ ਉਹ ਬੁੱਢਾ ਨਾਲਾ ਹੈ, ਭਾਵੇਂ ਅਸੀਂ ਉਹ ਸਟਬਲ ਬਰਨਿੰਗ ਦੇ ਨਾਲ ਪੋਲਿਊਸ਼ਨ ਜਿਹੜੀ ਫੈਲਦੀ ਹੈ, ਭਾਵੇਂ ਜਿਹੜਾ ਸਾਡਾ ਵਾਟਰ ਲੈਵਲ ਉਹ ਡਾਊਨ ਹੋ ਰਿਹਾ, ਇੱਕ ਸੌ ਤਰੇਹਠ ਪਰਸੈਂਟ ਪਾਣੀ ਅਸੀਂ ਯੂਟਿਲਾਈਜ਼ ਕਰਦੇ ਹਾਂ। ਔਰ ਜਦੋਂ ਮੈਂ ਪਾਰਲੀਮੈਂਟ 'ਚ ਕੁਐਸਚਨ ਪੁੱਛਿਆ ਸੀ ਤੇ ਮਿਨਿਸਟਰ ਸਾਹਿਬ ਨੇ ਲਿਖਤੀ ਰੂਪ 'ਚ ਦਿੱਤਾ, ਮੰਨਿਆ ਕਿ ਪੰਜਾਬ ਦੇ ਵਿੱਚ ਜਿਹੜਾ ਪਾਣੀ ਹੈ ਉਹ ਸਭ ਤੋਂ ਜ਼ਿਆਦਾ, ਭਾਰਤ ਦੇ ਵਿੱਚ ਸਭ ਤੋਂ ਜ਼ਿਆਦਾ ਕੰਟੈਮੀਨੇਟਿਡ ਪਾਣੀ ਪੰਜਾਬ 'ਚ ਹੈ, ਜਿਹਦੇ 'ਚ ਆਰਸੈਨਿਕ ਹੈ, ਯੂਰੇਨੀਅਮ ਹੈ। ਹੁਣ ਸਾਨੂੰ ਡਾਟਾ ਮਿਲਿਆ ਵੀ ਤਿੰਨ ਦਸ ਖੂਹਾਂ ਦੇ ਵਿੱਚੋਂ, ਐਵਰੀ ਟੈਨ ਵੈਲਸ ਦੇ ਵਿੱਚੋਂ ਤਿੰਨ ਖੂਹ ਜਿਹੜੇ ਹੈ ਉਹਦੇ 'ਚ ਆਰਸੈਨਿਕ ਔਰ ਯੂਰੇਨੀਅਮ ਹੈ। ਇਹ ਹਾਲ ਹੈ। ਕੈਂਸਰ ਦਾ ਅਲੱਗ ਚੱਲ ਰਿਹਾ, ਕਿਉਂਕਿ ਗ੍ਰੀਨ ਰੈਵੋਲੂਸ਼ਨ ਦਾ ਜਿੱਥੇ ਫਾਇਦਾ ਹੋਇਆ, ਅਸੀਂ ਆਪਣੀ ਮਿੱਟੀ ਦੇ ਵਿੱਚ ਕੈਮੀਕਲ ਕੈਮੀਕਲ ਪੈਸਟੀਸਾਈਡ, ਉਹ 'ਚ ਕਹਿੰਦੇ ਕਿ ਜਿੰਨੇ ਸਾਈਡ ਆ ਓਨਾ ਜ਼ਹਿਰ ਅਸੀਂ ਪਾਉਂਦੇ ਰਹੇ ਪਾਉਂਦੇ ਰਹੇ ਔਰ ਇੰਡਸਟਰੀਅਲ ਪੋਲੂਸ਼ਨ ਵੱਲ ਧਿਆਨ ਨਹੀਂ ਦਿੱਤਾ। ਇਸ ਕਰਕੇ ਇਨਵਾਇਰਨਮੈਂਟ ਬੜਾ ਇੱਕ ਵੱਡਾ ਮੁੱਦਾ ਬਣਿਆ। ਤੇ ਅੱਜ ਅਸੀਂ ਜਿਹੜਾ ਹੈ ਉਹ ਇੱਕ ਅਨਾਉਂਸਮੈਂਟ ਕੀਤੀ EcoSikh ਨਾਲ ਮਿਲ ਕੇ ਕਿ ਅਸੀਂ ਜੋ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸਾਢੇ ਤਿੰਨ ਸੌ ਸਾਲਾ ਜਿਹੜਾ ਸ਼ਹੀਦੀ ਪੁਰਬ ਹੈ, ਉਹਦਾ ਅਗਲੇ ਸਾਲ ਦੋ ਹਜ਼ਾਰ ਪੱਚੀ ਚ ਆ ਰਿਹਾ, ਜਿੱਥੇ ਬਹੁਤ ਬਹੁਤ ਵੱਡੇ ਪ੍ਰੋਗਰਾਮ ਉਲੀਕੇ ਜਾਣਗੇ, ਉੱਥੇ ਹੀ ਅਸੀਂ ਸਰਦਾਰ ਹਰਜੋਤ ਸਿੰਘ ਬੈਂਸ ਜੀ ਨੂੰ ਬੇਨਤੀ ਕੀਤੀ ਹੈ, ਜੋ ਪੰਜਾਬ ਦੇ ਸਿੱਖਿਆ ਮੰਤਰੀ ਵੀ ਨੇ, ਅਨੰਦਪੁਰ ਸਾਹਿਬ ਦੀ ਤੋਂ ਐਮ ਐਲ ਏ ਨੇ, ਕਿ ਅਨੰਦਪੁਰ ਸਾਹਿਬ ਵਿੱਚ, ਅੰਮ੍ਰਿਤਸਰ ਵਿਖੇ, ਹੋਰ ਜਿਹੜੇ ਲੁਧਿਆਣਾ ਵਿਖੇ, ਹੋਰ ਜਿਹੜੇ ਔਰ ਜਿਹੜੇ ਸਾਡੇ ਵਰਲਡ ਸਕਿੱਲ ਸੈਂਟਰ ਚੱਲ ਰਹੇ ਨੇ, ਹੁਣ ਅਸੀਂ ਮੈਂ I T I adopt ਕੀਤੇ ਆ, ਉੱਥੇ ਅਸੀਂ ਸਾਢੇ ਤਿੰਨ ਸੌ ਜੰਗਲ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਈਕੋ ਨੇਚਰ ਪਾਰਕ ਦੇ ਨਾਲ ਨਾਲ ਬਣਾ ਕੇ ਉਸ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਵੀ ਅਸੀਂ ਨਤਮਸਤਕ ਹੋਈਏ, ਉਹਨਾਂ ਦੇ ਅਸੂਲਾਂ ਨੂੰ, ਉਹਨਾਂ ਦੇ ਪ੍ਰਿੰਸੀਪਲਸ ਨੂੰ, ਉਹਨਾਂ ਨੂੰ ਆਪਣੀ ਸ਼ਰਧਾਂਜਲੀ ਦਈਏ। ਨਾਲ ਹੀ ਅਸੀਂ ਆਪਣੇ ਨੌਜਵਾਨਾਂ ਦਾ ਭਵਿੱਖ ਜਿਹੜਾ ਹੈ ਉਹ ਇਨਵਾਇਰਨਮੈਂਟ ਨਾਲ ਹੀ ਸੁਧਰ ਸਕਦਾ ਹੈ। ਜਿਵੇਂ ਗੁਰੂ ਨਾਨਕ ਪਾਤਸ਼ਾਹ ਨੇ ਵੀ ਕਿਹਾ, ਪਵਨ ਗੁਰੂ ਪਾਣੀ ਪਿਤਾ ਔਰ ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ। ਤੇ ਇਹ ਉਮੀਦ ਹੈ ਕਿ ਅਸੀਂ ਇਸ ਐਫਰਟ ਦੇ ਵਿੱਚ ਜਿਹੜਾ ਅਸੀਂ ਪੰਜਾਬ ਸਰਕਾਰ ਦੇ ਸਹਿਯੋਗ ਨਾਲ ਔਰ ਹੋਰ ਜਿਹੜੇ ਸਿਵਿਕ ਸੁਸਾਇਟੀ, ਇੰਡਸਟਰੀਅਲ ਸੁਸਾਇਟੀਆਂ ਦੇ ਸਹਿਯੋਗ ਨਾਲ EcoSikh ਸਨ ਫਾਊਂਡੇਸ਼ਨ ਆਪਣੇ ਜਿਹੜੇ ਇਸ ਪ੍ਰਤੀ ਜਿਹੜੀ ਹੈ ਉਹ ਸਕਸੈਸਫੁਲ ਹੋਏਗੀ।
ਸਿੱਖ ਜਥੇਬੰਦੀ ਨੇ ਦੋ ਹਜ਼ਾਰ ਉੱਨੀ ਦੇ ਵਿੱਚ ਫੈਸਲਾ ਕੀਤਾ ਸੀ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਪੰਜ ਸੌ ਪੰਜਾਹਵਾਂ ਗੁਰਪੁਰਬ ਮਨਾਉਂਦਿਆਂ ਅਸੀਂ ਪੰਜ ਸੌ ਪੰਜਾਹ ਰੁੱਖਾਂ ਦੇ ਜੰਗਲ ਲਗਾ ਕੇ ਅਸੀਂ ਦਸ ਲੱਖ ਰੁੱਖ ਲਗਾਵਾਂਗੇ ਪੰਜਾਬ ਦੇ ਵਿੱਚ ਤੇ ਇੰਡੀਆ ਦੇ ਵਿੱਚ। ਤੇ ਸਾਨੂੰ ਇਹ ਦੱਸਦਿਆਂ ਬੜੀ ਖੁਸ਼ੀ ਹੋ ਰਹੀ ਹੈ ਕਿ ਹੁਣ ਤੱਕ ਅਸੀਂ ਇੱਕ ਹਜ਼ਾਰ ਬੱਤੀ ਜੰਗਲ ਲਗਾ ਚੁੱਕੇ ਹਾਂ ਤੇ ਇਹਦੇ ਵਿੱਚ ਪੰਜ ਲੱਖ ਸੱਤਰ ਹਜ਼ਾਰ ਰੁੱਖ ਜਿਹੜੇ ਉਹ ਰੁੱਖ ਜਿਹੜੇ ਇਸ ਵੇਲੇ ਅਲੋਪ ਹੋ ਚੁੱਕੇ ਨੇ, ਤੁਹਾਨੂੰ ਕਿਤੇ ਨਜ਼ਰ ਨਹੀਂ ਆਉਂਦੇ, ਉਹ ਰੁੱਖ ਤੁਹਾਨੂੰ ਸਾਨੂੰ ਇਹਨਾਂ ਜੰਗਲਾਂ ਦੇ ਵਿੱਚ, ਜਿਹਦਾ ਅਸੀਂ ਨਾਂ ਰੱਖਿਆ ਗੁਰੂ ਨਾਨਕ ਪਵਿੱਤਰ ਜੰਗਲ। ਸੋ ਸਾਡਾ ਜਿਹੜਾ ਟੀਚਾ ਬੜੀ ਛੇਤੀ ਪੂਰਾ ਹੋਣ ਜਾ ਰਿਹਾ ਹੈ ਦਸ ਲੱਖ ਰੁੱਖਾਂ ਦਾ। ਸੋ ਇਹ ਗੁਰੂ EcoSikh ਦਾ ਮਿਸ਼ਨ ਹੈ ਕਿ ਅਸੀਂ ਵਾਤਾਵਰਨ ਨੂੰ ਬਚਾਉਣ ਲਈ ਹਰ ਪੱਖੋਂ ਯਤਨ ਕਰੀਏ, ਘਰਾਂ ਦੇ ਵਿੱਚ ਵੀ ਕਰੀਏ, ਗੁਰਦੁਆਰਿਆਂ 'ਚ ਵੀ ਹੋਈ ਹੋਵੇ, ਸਕੂਲਾਂ ਕਾਲਜਾਂ 'ਚ ਹੋਵੇ, ਕੰਪਨੀਆਂ ਦੇ ਵਿੱਚ ਹੋਵੇ, ਫੈਕਟਰੀਆਂ ਦੇ ਵਿੱਚ ਹੋਵੇ, ਆਪਾਂ ਸਾਰੇ ਰਲ ਕੇ ਇਸ ਕੰਮ ਨੂੰ ਪੂਰਾ ਕਰ ਸਕਦੇ ਹਾਂ। ਇਹ ਸਾਡਾ ਮਿਸ਼ਨ ਹੈ।
प्लांट लगाने की आज की कितनी ਲੋੜ है अगर बात करें?
ਅੱਜ ਇਸ ਵੇਲੇ ਜੀ ਪ੍ਰਦੂਸ਼ਣ ਇੰਨਾ ਜ਼ਿਆਦਾ ਫੈਲ ਚੁੱਕਿਆ ਹੈ। ਦਿੱਲੀ ਜਿਹੜਾ ਸ਼ਹਿਰ ਹੈ ਇਹ ਮੋਸਟ ਪੋਲੂਟਡ ਸਿਟੀ ਮੰਨਿਆ ਜਾ ਰਿਹਾ ਹੈ ਸਾਰੀ ਦੁਨੀਆ ਦੇ ਵਿੱਚ। ਲੁਧਿਆਣਾ ਉਹਨਾਂ ਤੇਰਾਂ ਸਿਟੀਜ਼ ਦੇ ਵਿੱਚ ਆ ਗਿਆ ਦੁਨੀਆ ਦੇ ਵਿੱਚ ਜਿੱਥੇ ਸਭ ਤੋਂ ਜ਼ਿਆਦਾ ਪੋਲੂਸ਼ਨ ਹੈ। ਇਸੇ ਤਰ੍ਹਾਂ ਅੰਮ੍ਰਿਤਸਰ, ਮੰਡੀ ਗੋਬਿੰਦਗੜ੍ਹ, ਜਿਹੜੇ ਪੰਜਾਬ ਦੇ ਕਈ ਸ਼ਹਿਰ ਨੇ ਜਿਹੜੇ ਉਹਨਾਂ ਲਿਸਟਾਂ ਦੇ ਵਿੱਚ ਆ ਗਏ ਨੇ ਜਿੱਥੇ ਬਹੁਤ ਜ਼ਿਆਦਾ ਪੋਲੂਸ਼ਨ ਹੈ। ਪੋਲੂਸ਼ਨ ਦੇ ਨਾਲ ਬੱਚਿਆਂ ਨੂੰ ਬਿਮਾਰੀਆਂ, ਉਹਨਾਂ ਦੇ ਦਿਮਾਗ ਦੀ ਵਿਕਾਸ ਨਹੀਂ ਹੁੰਦਾ, ਬਜ਼ੁਰਗਾਂ ਲਈ ਬਿਮਾਰੀ, ਆਮ ਲੋਕਾਂ ਦੇ ਵਿੱਚ ਕੈਂਸਰ ਦਾ ਜਿਹੜਾ ਅਸਰ ਹੁੰਦਾ ਹੈ, ਤੁਹਾਡੇ ਦਿਮਾਗ ਦੇ ਤੁਹਾਨੂੰ ਡਿਪਰੈਸ਼ਨ ਹੁੰਦਾ। ਇਹ ਸਾਰੀ ਚੀਜ਼ ਨੂੰ ਧਰਤੀ ਦਾ ਤਾਪਮਾਨ ਵੱਧ ਰਿਹਾ। ਪੰਜਾਬ ਦਾ ਜਿਹੜਾ ਕਣਕ ਦਾ ਝਾੜ ਹੈ ਪੱਚੀ ਪਰਸੈਂਟ ਘਟ ਗਿਆ ਹੈ ਪਿਛਲੇ ਤਿੰਨ ਚਾਰ ਸਾਲਾਂ ਦੇ ਵਿੱਚ। ਸੋ ਇਹਦਾ ਇਕਨੋਮਿਕ ਜਿਹੜਾ ਨੁਕਸਾਨ ਵੀ ਹੈ, ਜਿੱਥੇ ਸਰੀਰਕ ਨੁਕਸਾਨ ਹੈ। ਸੋ ਇਹਦਾ ਇੱਕੋ ਇੱਕ ਇਲਾਜ ਹੈ, ਅਸੀਂ ਕਿਸੇ ਦੀ ਇੰਤਜ਼ਾਰ 'ਚ ਨਾ ਬੈਠੀਏ, ਅਸੀਂ ਆਪਣੇ ਘਰਾਂ ਦੇ ਵਿੱਚ, ਆਲੇ ਦੁਆਲੇ, ਸਕੂਲਾਂ ਕਾਲਜਾਂ ਦੇ ਜਿੱਥੇ ਕਿਤੇ ਵੀ ਦੋ ਸੌ ਗਜ ਜ਼ਮੀਨ ਹੈ ਉੱਥੇ ਅਸੀਂ ਪੰਜ ਸੌ ਪੰਜਾਹ ਰੁੱਖਾਂ ਦਾ ਜੰਗਲ ਲਗਾ ਸਕਦੇ ਹਾਂ। ਤੇ ਇੱਕ ਜੰਗਲ ਲਗਾਉਣ ਦਾ ਫਾਇਦਾ ਇਹ ਹੈ ਕਿ ਉੱਥੇ ਪਸ਼ੂ ਪੰਛੀ, ਖਾਸ ਕਰਕੇ ਪੰਛੀ, ਭੌਰੇ, ਤਿਤਲੀਆਂ, ਉਹ ਉਹ ਆ ਕੇ ਉਸ ਜੰਗਲ ਦੇ ਵਿੱਚ ਧਰਤੀ ਦੇ ਜਿਹੜਾ ਜਿਹੜੀ ਮਿੱਟੀ ਹੈ ਉਹਨੂੰ ਉਪਜਾਊ ਬਣਾਉਂਦੇ ਨੇ, ਪਾਣੀ ਦਾ ਤਲ ਉੱਪਰ ਆਉਂਦਾ ਹੈ, ਜਿਹੜਾ ਧਰਤੀ ਦਾ ਤਾਪਮਾਨ ਘਟਦਾ ਹੈ ਤੇ ਜਿਹੜਾ ਬੱਦਲਾਂ ਦਾ ਰੀ ਮੀਂਹ ਦਾ ਵੀ ਜਿਹੜਾ ਜਿਹੜਾ ਸਾਰਾ ਸਿਸਟਮ ਹੈ ਉਹਨੂੰ ਦੁਬਾਰਾ ਬਹਾਲ ਕਰਦੇ ਆ। ਸੋ ਅਸੀਂ ਕਹਿੰਦੇ ਹਾਂ ਕਿ ਜੰਗਲ ਲਗਾਈਏ, ਹੋਰ ਕਿਸੇ ਦਾ ਇੰਤਜ਼ਾਰ ਨਾ ਕਰੀਏ, ਸਰਕਾਰ ਵੱਲ ਨਾ ਦੇਖੀਏ, ਕਿਸੇ ਹੋਰ ਇੰਸਟੀਟਿਊਸ਼ਨ ਵੱਲ ਨਾ ਦੇਖੀਏ, ਇਹ ਕੰਮ ਕੀਤਾ ਜਾ ਸਕਦਾ। ਇੱਕ ਲੱਖ ਰੁਪਏ ਦੇ ਵਿੱਚ ਪੰਜ ਸੌ ਪੰਜਾਹ ਰੁੱਖਾਂ ਦਾ ਜੰਗਲ ਘਰ ਘਰ ਤੁਸੀਂ ਲਗਾ ਸਕਦੇ ਹੋ। ਹਰ ਪਿੰਡ ਦੇ ਵਿੱਚ ਕਿੰਨੇ ਹੀ ਹਜ਼ਾਰਾਂ ਜੰਗਲ ਲਗਾਏ ਜਾ ਸਕਦੇ ਨੇ।
सर, अगले साल तक कितना टीचा आपने रखा है अगर बात?
ਸਾਡਾ ਅਗਲੇ ਸਾਲ ਦਾ ਟੀਚਾ ਹੈ ਜੀ, ਅਸੀਂ ਦਸ ਲੱਖ ਰੁੱਖਾਂ ਦਾ ਜੰਗ ਜਿਹੜਾ ਟੀਚਾ ਪੂਰਾ ਕਰ ਲਵਾਂਗੇ। ਹੁਣ ਤੱਕ ਅਸੀਂ ਪੰਜ ਲੱਖ ਸੱਤਰ ਹਜ਼ਾਰ ਰੁੱਖ ਲਗਾ ਦਿੱਤੇ ਨੇ, ਚਾਰ ਲੱਖ ਤੀਹ ਰਹਿ ਗਏ ਨੇ, ਉਹ ਅਸੀਂ ਆਉਣ ਵਾਲੇ ਇਸ ਸਾਲ ਦੇ ਵਿੱਚ ਪੂਰਾ ਕਰ ਲਾਂਗੇ। ਤੇ ਸਾਨੂੰ ਦੱਸਣਾ ਚਾਹੁੰਦੇ ਹਾਂ ਕਿ ਅੱਜ ਅਸੀਂ ਡਿਕਲੇਅਰ ਕੀਤਾ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਾਢੇ ਤਿੰਨ ਸੌ ਸਾਲਾ ਦਿਵਸ ਸ਼ਹੀਦੀ ਪੁਰਬ, ਉਹਨਾਂ ਨੇ ਧਰਮ ਦੀ ਰੱਖਿਆ ਲਈ ਆਪਣਾ ਜੀਵਨ ਦਾ ਬਲੀਦਾਨ ਦਿੱਤਾ। ਸੋ ਅਸੀਂ ਉਹਨਾਂ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ ਮਨਾਉਂਦਿਆਂ ਹੋਇਆਂ ਸਾਢੇ ਤਿੰਨ ਸੌ ਜੰਗਲ ਲਗਾਵਾਂਗੇ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ, ਦਿੱਲੀ ਦੇ ਵਿੱਚ, ਤੇ ਉਹਨਾਂ ਜੰਗਲਾਂ ਦੇ ਵਿੱਚ ਸਾਢੇ ਤਿੰਨ ਸੌ ਰੁੱਖ ਲਗਾਏ ਜਾਣਗੇ। ਦੋ ਲੱਖ ਜੰਗਲ ਰੁੱਖ ਜਿਹੜੇ ਨੇ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਪੁਰਬ ਨੂੰ ਮਨਾਉਂਦਿਆਂ ਲਗਾਵਾਂਗੇ ਜੀ ਇੱਕ ਸਾਲ ਦੇ ਵਿੱਚ।
EcoSikh ਨੇ ਜੋ ਪੰਦਰਾਂ ਸਾਲ ਪਹਿਲਾਂ ਇਹ ਪ੍ਰੋਜੈਕਟ ਸ਼ੁਰੂ ਕੀਤਾ, ਗੁਰੂ ਨਾਨਕ ਜੰਗਲ ਬਣਾਉਣੇ ਸ਼ੁਰੂ ਕੀਤੇ, ਤੇ ਇਹਨਾਂ ਨੇ ਹੁਣ ਜਾ ਕੇ ਬਹੁਤ ਸਾਰੇ ਪਿੰਡਾਂ ਵਿੱਚ ਇੱਕ ਹਜ਼ਾਰ ਛੱਤੀ ਇਹਨਾਂ ਨੇ ਗੁਰੂ ਨਾਨਕ ਜੰਗਲ ਇੱਥੇ ਪੰਜਾਬ ਪੰਜਾਬ ਦੇ ਚਲਾਤੇ ਆ, ਸਾਢੇ ਪੰਜ ਲੱਖ ਇਹਨਾਂ ਨੇ ਪੇੜ ਲਗਾਤੇ ਆ ਤੇ ਪੂਰਾ ਉਹ ਜੰਗਲ ਬਣਾ ਕੇ ਜੋ ਜੰਗਲ ਲਗਾਇਆ ਨਾ, ਬਹੁਤ ਹੀ ਵਧੀਆ ਕੰਮ ਆ ਔਰ ਇਹਦੀ ਬਹੁਤ ਜ਼ਰੂਰਤ ਆ। ਬਲਕਿ ਇਸੇ ਤਰ੍ਹਾਂ ਕਰਕੇ ਲੱਗ ਕੇ ਜੇਕਰ ਅਸੀਂ ਲੱਗੇ ਰਹੀਏ, ਸਾਨੂੰ ਹਰ ਪਿੰਡ ਪਿੰਡ ਦੇ ਹਰ ਏਰੀਆ ਦੇ ਵਿੱਚ ਸਾਨੂੰ ਇਹ ਚਾਹੀਦਾ, ਕਿਉਂਕਿ ਇੱਕ ਆਕਸੀਜਨ ਦਾ ਸਾਧਨ ਆ, ਸਾਡੀ ਪੋਲਿਊਸ਼ਨ ਵੀ ਘਟਾਈ ਗਏ ਤੇ ਸਾਡੇ ਬੱਚਿਆਂ ਦੇ ਵਾਸਤੇ, ਜੋ ਅਸਲੀ ਬੱਚਿਆਂ ਦੀ ਸਿਹਤ ਦੇ ਵਾਸਤੇ ਇਹ ਚੀਜ਼ ਬਹੁਤ ਜ਼ਰੂਰੀ ਆ। ਜਿਵੇਂ ਇਹ ਪ੍ਰੋਜੈਕਟ ਗੁਰੂ ਨਾਨਕ ਦੇਵ ਜੀ ਨਾਮ ਤੇ ਹੁਣ ਇਹਨਾਂ ਪਲਾਨ ਬਣਾਈ ਆ, ਗੁਰੂ ਤੇਗ ਬਹਾਦਰ ਜੀ ਦਾ ਦੇ ਨਾਮ ਦੇ ਉੱਤੇ ਇਹ ਜੰਗਲ ਲਗਾਉਣੇ ਆ, ਇਹ ਬੜਿਆ ਤੇ ਬਹੁਤ ਹੀ ਵਧੀਆ ਇਹ ਕੰਮ ਕਰ ਰਹੇ ਆ। ਤੇ ਮੇਰੀ ਸਾਰਿਆਂ ਨੂੰ ਇਹ ਬੇਨਤੀ ਆ ਕਿ ਸਾਰੇ ਇਹਨਾਂ ਦਾ ਸਾਥ ਦਈਏ। ਛੋਟੀ ਛੋਟੀ ਜਗ੍ਹਾ ਆਪਣੇ ਪਿੰਡ ਵਿੱਚ ਦੋ ਦੋ ਸੌ ਗਜ ਆਪਾਂ ਕੱਢ ਕੇ ਆਪਣੀ ਜ਼ਮੀਨ ਦੇ ਇੱਕ ਖੂੰਜੇ ਦੇ ਵਿੱਚ ਲਾ ਕਰਵਾ ਲਾਂਗੇ ਤਾਂ ਉਹਦੇ ਨਾਲ ਹੀ ਬਹੁਤ ਫਰਕ ਪੈਂਦਾ। ਇਹ ਤੋਂ ਇਹ ਸਾਨੂੰ ਸਾਰਿਆਂ ਨੂੰ ਨਾਲ ਲੱਗ ਕੇ ਇਹ ਕਰਨਾ ਚਾਹੀਦਾ।